ਪਹਿਲੀ ਸਦੀ ਵਿੱਚ ਵਿਰਲਾ ਹੀ ਬੰਦਾ ਸੀ। ਦੂਜੀ ਸਦੀ ਵਿੱਚ ਹੱਕ ਸੱਚ ਦਾ ਧੰਦਾ ਸੀ। ਤੀਜੀ ਸਦੀ ਵਿੱਚ ਭਗਤੀ ਦਾ ਜ਼ੋਰ ਸੀ। ਚੌਥੀ ਸਦੀ ਵਿੱਚ ਰਾਜਿਆਂ ਦਾ ਦੌਰ ਸੀ। ਪੰਜਵੀਂ ਸਦੀ ਵਿੱਚ ਭਾਸ਼ਾਵਾਂ ਦਾ ਉਸਾਰ ਸੀ। ਛੇਵੀਂ ਸਦੀ ਵਿੱਚ ਸੱਭਿਅਤਾਵਾਂ ਦਾ ਉਭਾਰ ਸੀ। ਸੱਤਵੀਂ ਸਦੀ ਵਿੱਚ ਖੇਤੀ ਹੋਈ ਆਰੰਭ ਸੀ। ਅੱਠਵੀਂ ਸਦੀ ਦਾ ਤਾਂ ਵਿਗਿਆਨ ਨਾਲ ਸੰਬੰਧ ਸੀ। ਨੌਵੀਂ ਸਦੀ ਸਾਹਿਤਕ ਸੂਫੀ ਕਾਲ ਸੀ। 10ਵੀਂ ਸਦੀ ਦੇ ਲੜਾਈਆਂ ਵਿੱਚ ਗੁਜ਼ਰੇ ਸਾਰੇ ਸਾਲ ਸੀ। 11ਵੀਂ ਸਦੀ ਰਾਸ਼ਟਰੀ ਭਾਵਨਾ ਨਾਲ ਜੁੜੀ ਸੀ। 12ਵੀਂ ਸਦੀ ਤਾਂ ਵਪਾਰ ਵੱਲ ਮੁੜੀ ਸੀ। 13ਵੀਂ ਸਦੀ ਜਾਤਾਂ ਪਾਤਾਂ ਵਾਲਾ ਸਮਾਜ ਸੀ। 14ਵੀਂ ਸਦੀ ਤੇ ਸਿਖਰ ਤੇ ਮੁਗਲ ਰਾਜ ਸੀ। 15ਵੀਂ ਸਦੀ ਵਿੱਚ ਭਾਰਤ ਸੋਨੇ ਦੀ ਚਿੜੀ ਸੀ। 16ਵੀਂ ਸਦੀ ਤਾਂ ਗੁਰੂਆਂ ਪੀਰਾਂ ਕਰਕੇ ਖੜ੍ਹੀ ਸੀ। 17ਵੀਂ ਸਦੀ ਕੰਪਨੀਆਂ ਨੇ ਸੰਭਾਲ ਲਈ। 18ਵੀਂ ਸਦੀ ਵਿੱਚ ਸ਼ੋਸ਼ਣ ਤੇ ਅੱਤਿਆਚਾਰ ਸੀ। 19ਵੀਂ ਸਦੀ ਕਾਢਾਂ ਦਾ ਦੌਰ ਸੀ। 20ਵੀਂ ਸਦੀ ਵਿੱਚ ਚਾਰੇ ਪਾਸੇ ਸ਼ੋਰ ਸੀ। 21ਵੀਂ ਸਦੀ ਚੱਲ ਰਹੀ ਹੈ। ਪੂਰੀ ਦੁਨੀਆ ਵਿੱਚ ਕਿਸੇ ਨੂੰ ਨਹੀਂ ਪਤਾ ਕਿੱਧਰ ਘੱਲ ਰਹੀ ਹੈ, ਕਿੱਧਰ ਘੱਲ ਰਹੀ ਹੈ।